ਸਰ ਦੇਖੋ ਜੀ, ਜੇ ਸਾਨੂੰ ਸਵੇਰੇ ਸੱਤ ਸਾਰਨਾ ਤੋਂ ਲੋਕਲ ਰੈਜ਼ੀਡੈਂਸ ਤੋਂ ਸਾਨੂੰ ਪਤਾ ਲੱਗਾ, ਸਾਡੇ ਇੱਥੇ ਚੌਂਕੀਦਾਰ ਸੀ, ਉਹਨਾਂ ਫੋਨ ਕੀਤਾ। ਅਸੀਂ ਇਮੀਡੀਏਟਲੀ ਆਪਣੇ ਫਾਇਰ ਸਟਾਫ ਨੂੰ ਉੱਥੇ ਰਿਪੋਰਟ ਕੀਤਾ। ਸਾਡੇ ਸਾਹਮਣੇ ਸਾਰੀਆਂ ਗੱਡੀਆਂ ਆ ਗਈਆਂ, ਕੰਟਰੋਲ ਕੀਤਾ। ਅੱਗ ਲੱਗਣ ਦਾ ਕਾਰਨ
ਕਾਰਪੋਰੇਸ਼ਨ ਤੇ ਇੱਥੋਂ ਕਿ ਜਲਦੀ ਜਲਦੀ ਆਓ, ਅੱਗ ਲੱਗੀ ਆ। ਅਸੀਂ ਗੱਡੀਆਂ ਰਵਾਨਾ ਕੀਤੀ, ਪਹਿਲਾਂ ਸਬ ਸਟੇਸ਼ਨ, ਫਿਰ ਹੈੱਡਕੁਆਟਰ ਤੇ ਫਿਰ ਅ, ਦੂ- ਤੀਸਰੀ ਗੱਡੀ ਫਿਰ ਅ, ਦੀ ਸਬ ਸਟੇਸ਼ਨ ਦੀ ਰਵਾਨਾ ਕੀਤੀ ਹੈ ਇੱਥੇ।
ਅੱਗ ਲੱਗਣ ਦਾ ਕਾਰਨ ਜੋ ਸਾਨੂੰ ਲੱਗਦਾ, ਸ਼ਾਇਦ ਪਿੱਛੇ ਤੁਸੀਂ ਦੇਖਿਆ ਹੋਣਾ ਵਾ, ਤਾਰਾਂ ਦਾ ਕਾਫੀ ਜੰਜਾਲ, ਸ਼ਾਰਟ ਸਰਕਟ ਦਾ ਅੰਦੇਸ਼ਾ ਜੀ। ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗੀ ਹੈ। ਕਿਉਂ ਜੇ
ਕਾਫੀ ਨੁਕਸਾਨ ਹੋਇਆ ਹੈ, ਦੇਖ ਰਹੇ ਹਾਂ ਹੁਣ, ਬਾਕੀ ਉਹਨਾਂ ਨੂੰ ਪਤਾ।
ਕਿਹੜੇ ਕਮਰੇ 'ਚ ਲੱਗੀ?
ਦਿਨੇਸ਼ ਕੁਮਾਰ ਡਰਾਈਵਰ। ਸਾਨੂੰ ਕਾਲ ਆਈ ਸੀ ਕਾਰਪੋਰੇਸ਼ਨ ਤੇ ਇੱਥੋਂ ਕਿ ਜਲਦੀ ਜਲਦੀ ਆਓ, ਅੱਗ ਲੱਗੀ ਆ। ਅਸੀਂ ਗੱਡੀਆਂ ਰਵਾਨਾ ਕੀਤੀ, ਪਹਿਲਾਂ ਸਬ ਸਟੇਸ਼ਨ, ਫਿਰ ਹੈੱਡਕੁਆਟਰ ਤੇ ਫਿਰ ਅ, ਦੂ- ਤੀਸਰੀ ਗੱਡੀ ਫਿਰ ਅ, ਦੀ ਸਬ ਸਟੇਸ਼ਨ ਦੀ ਰਵਾਨਾ ਕੀਤੀ ਹੈ ਇੱਥੇ। ਅੱਗ ਅੱਗ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ, ਦੇਖ ਰਹੇ ਹਾਂ ਹੁਣ, ਬਾਕੀ ਉਹਨਾਂ ਨੂੰ ਪਤਾ।
ਕਿਹੜੇ ਕਮਰੇ 'ਚ ਲੱਗੀ ਸੀ?
ਰਿਕਾਰਡ ਕੀਪਰ ਦੇ ਤੇ ਬੈਕ ਸਾਈਡ ਜਿਹੜਾ ਹੁੰਦਾ ਸੀ ਰਿਕਾਰਡ ਕੀਪਰ ਦਾ, ਹੁਣ ਦਾ ਪਤਾ ਨਹੀਂ ਕੀ।
ਜਾਂ ਇੱਥੇ ਫਾਇਰ ਸਿਸਟਮ ਹੈਗਾ ਸੀ?
ਦੇਖੋ ਜੀ, ਅਸੀਂ ਤੇ ਅੱਗ ਬੁਝਾਉਂਦੇ ਆ, ਸਾਨੂੰ ਕੋਈ ਪਤਾ ਨਹੀਂ ਹੈ ਫਾਇਰ ਸਿਸਟਮ ਹੈ ਕੀ। ਅਸੀਂ ਤੇ
ਅੱਗ ਲੱਗੀ ਹੈ, ਕੀ ਵਜ੍ਹਾ ਰਹੀ ਅੱਗ ਲੱਗਣ ਦੀ, ਕਿੰਨਾ ਨੁਕਸਾਨ ਹੋਇਆ?
ਸਰ ਦੇਖੋ ਜੀ, ਜੇ ਸਾਨੂੰ ਸਵੇਰੇ ਸੱਤ ਸਾਰਨਾ ਤੋਂ ਲੋਕਲ ਰੈਜ਼ੀਡੈਂਸ ਤੋਂ ਸਾਨੂੰ ਪਤਾ ਲੱਗਾ, ਸਾਡੇ ਇੱਥੇ ਚੌਂਕੀਦਾਰ ਸੀ, ਉਹਨਾਂ ਫੋਨ ਕੀਤਾ। ਅਸੀਂ ਇਮੀਡੀਏਟਲੀ ਆਪਣੇ ਫਾਇਰ ਸਟਾਫ ਨੂੰ ਉੱਥੇ ਰਿਪੋਰਟ ਕੀਤਾ। ਸਾਡੇ ਸਾਹਮਣੇ ਸਾਰੀਆਂ ਗੱਡੀਆਂ ਆ ਗਈਆਂ, ਕੰਟਰੋਲ ਕੀਤਾ। ਅੱਗ ਲੱਗਣ ਦਾ ਕਾਰਨ ਜੋ ਸਾਨੂੰ ਲੱਗਦਾ, ਸ਼ਾਇਦ ਪਿੱਛੇ ਤੁਸੀਂ ਦੇਖਿਆ ਹੋਣਾ ਵਾ, ਤਾਰਾਂ ਦਾ ਕਾਫੀ ਜੰਜਾਲ, ਸ਼ਾਰਟ ਸਰਕਟ ਦਾ ਅੰਦੇਸ਼ਾ ਜੀ। ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗੀ ਹੈ। ਕਿਉਂ ਜੇ ਸਾਡੇ ਸਟੋਰ ਰੂਮ ਸੀ, ਸਾਡਾ ਕਾਫੀ ਪੁਰਾਣਾ ਰਿਕਾਰਡ ਵਗੈਰਾ ਇਹਦਾ ਸਾਡਾ ਪਿਆ ਸੀ, ਲੱਕੜ ਵਗੈਰਾ ਪਈ ਸੀ ਪੁਰਾਣੀ, ਉਹਦੇ ਕਰਕੇ ਇਹਦਾ ਨਾਲ ਦਾ ਅੱਗ ਬਹੁਤ ਜ਼ਿਆਦਾ ਮੱਚੀ।
ਸਰ, ਨਗਰ ਨਿਗਮ ਹਮੇਸ਼ਾ ਨਕਸ਼ੇ ਪਾਸ ਕਰਨ ਲੱਗੇ ਦੇਖਦਾ ਕਿ ਫਾਇਰ ਸਿਸਟਮ ਇੱਥੇ ਲੱਗਿਆ ਜਾਂ ਨਹੀਂ ਲੱਗਿਆ। ਨਗਰ ਨਿਗਮ ਦੇ ਵਿੱਚ ਆਪਣੇ ਦੇ ਵਿੱਚ ਫਾਇਰ ਸਿਸਟਮ ਨਹੀਂ ਲੱਗੇਗਾ, ਕੀ ਕਰਨਾ?
ਇਹਦੇ ਬਾਰੇ ਸਰ ਆਪਣਾ ਕੰਸਰਨ ਆਪਣਾ ਇਹਦਾ ਕੇਅਰ ਟੇਕਰ ਦੱਸ ਸਕਦਾ ਜੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.